ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਆਪਾਂ ਲੱਗੇ ਸੀ ਸ਼ੁਰੂ ਕਰਨ ਤੇ ਟਾਈਮ ਹੋ ਗਿਆ 6:30 ਦਾ। 6:30 ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਲੱਗੇ ਸੀ ਸਬਜ਼ੀ ਬਣਾਉਣ ਕਾਲੀ ਤੋਰੀਆਂ ਦੀ। ਸਬਜ਼ੀ ਬਣਾਉਣ ਲੱਗੇ ਹੋਏ ਸੀਗੇ ਆਪਾਂ। 6:30 ਦਾ ਟਾਈਮ ਹੋ ਗਿਆ ਤੇ ਇਦੋਂ ਪਹਿਲਾਂ ਮੈਂ ਬਾਹਰਲੇ ਕੰਮ ਕਰ ਲਏ, ਵਿਹੜੇ 'ਚ ਝਾੜੂ ਵਗੈਰਾ ਕੱਢਿਆ ਬਾਹਰ ਤੇ ਸਾਰਾ ਝਾੜੂ ਵਗੈਰਾ ਹੋ ਗਿਆ। ਹੁਣ ਮੈਂ ਸਬਜ਼ੀ ਬਣਾ ਰਹੀ ਸੀਗੀ। ਤੋਰੀਆਂ ਮੈਂ ਕੱਟ ਲਈਆਂ ਕਾਲੀ ਤੋਰੀਆਂ ਨਾਲ ਤੇ ਤੜਕਾ ਲਾ ਰਹੀ ਸੀ ਸਬਜ਼ੀ ਨੂੰ। ਤੇ ਸਵੇਰੇ ਸਵੇਰੇ ਲਾਹਾ ਹੋ ਜਾਂਦਾ ਕੰਮ ਦਾ ਛੋਟੇ ਬੱਚਿਆਂ ਨਾਲ। ਇਹਨਾਂ ਦੇ ਸੁੱਤੇ ਸੁੱਤੇ ਹੋ ਜੇ ਕੰਮ, ਫਿਰ ਨਹੀਂ ਬੱਚਿਆਂ ਨੂੰ ਵੇਖਣਾ ਪੈਂਦਾ ਜਦੋਂ ਉੱਠ ਖੜਦੇ ਆ। ਇੱਕ ਤਾਂ ਬਾਹਰ ਖੇਡਦਾ ਫਿਰਦਾ ਹਜੇ, ਇੱਕ ਸੁੱਤਾ ਪਿਆ ਛੋਟਾ। ਤੇ ਵਲੌਗ ਆਪਾਂ ਕਾਫੀ ਦਿਨਾਂ ਬਾਅਦ ਬਣਾਉਣ ਲੱਗੇ ਆ ਜੀ। ਬੱਚਿਆਂ ਦਾ ਕਰਕੇ ਟਾਈਮ ਨਹੀਂ ਲੱਗਦਾ ਹੈਗਾ ਹੁਣ ਵਲੌਗ ਬਣਾਉਣ ਦਾ, ਤਾਂ ਕਰਕੇ ਬਿਜੀ ਰਹਿੰਦੇ ਆ ਹੁਣ ਥੋੜਾ। ਇੱਧਰ ਮੈਂ ਤੜਕਾ ਲਾ ਰਹੀ ਸੀ। ਤੇ ਉਧਰ ਫਤਿਹ ਸਿੰਘ ਕੰਮ ਕਰ ਰਿਹਾ ਬਾਹਰ। ਫਤਿਹ ਉਧਰ ਬਾਹਰ ਪਰੇਸ਼ਾਨ ਕਰ ਰਿਹਾ ਉਹਦੇ ਪਾਪਾ ਨੂੰ, ਮੈਂ ਬਾਹਰ ਖੇਡ ਰਿਹਾ ਗਾ। ਤੇ ਇੱਧਰ ਸਾਡਾ ਛੋਟਾ ਕਾਕਾ ਸੁੱਤਾ ਪਿਆ। ਆ ਵੇਖੋ ਕਿਊਟਨੈਸ ਸਾਡੀ। ਆ ਸੀਗੀ ਛੋਰੀ, ਚੋਈ ਚੋਈ ਕਰਦੀ ਹੈ, ਸੁੱਤੀ ਪਈ ਆ ਮੌਜਾਂ ਨਾਲ ਲੱਡ ਮੇਰੀ। ਇਹ ਛੋਟਾ ਬੇਟਾ ਗਾ। ਤੇ ਇੱਧਰ ਝਾੜੂ ਵਗੈਰਾ ਕੱਢਤਾ ਸਾਰਾ ਤੇ ਹੁਣ ਆਪਾਂ ਬਾਹਰ ਦਾ ਵਿਊ ਦਿਖਾਉਂਦੇ ਆ। ਕਰਦਾ ਫਤਿਹ ਬਾਹਰ ਮਸਤੀ ਕਰਦਾ।
ਮੰਮੀ।
ਹਾਂ।
ਮੰਮੀ।
ਹਾਂ। ਸਮਝ ਆਈ ਤਾਂ ਦੱਸਿਓ ਕੀ ਕਹਿੰਦਾ ਇੱਧਰ ਜ਼ਰੂਰ।
ਮੰਮੀ।
ਤੇ ਇੱਧਰ ਕਾਕੇ ਦੇ ਕੱਪੜੇ ਵਗੈਰਾ ਧੋ ਤੇ ਛੋਟੇ ਛੋਟੇ, ਸਵੇਰੇ ਨਾਲ ਦੀ ਨਾਲ ਹੀ ਧੋ ਦਿੰਦੀ ਹੁੰਨੀ ਜਿੰਨੇ ਕੁ ਹੁੰਦੇ ਆ। ਤੇ ਇੱਧਰ ਸਾਡਾ ਮਿਸਤਰੀ ਸਾਹਿਬ ਮੇਰੇ ਨਾਲ ਹੈਲਪ ਕਰਾ ਰਿਹਾ ਸੀ ਕੰਮ ਦੀ।
ਸ਼ਾਬਾਸ਼ ਬੱਚੇ।
ਆ ਕਾਕੇ ਦੇ ਕੱਪੜੇ ਧੋਤੇ ਵੇ ਆ। ਤੇ ਮੌਸਮ ਵੀ ਠੀਕ ਆ ਅੱਜ ਤਾਂ, ਹਜੇ ਤੱਕ ਤਾਂ ਠੀਕ ਆ, ਪਰ ਇਹ ਤੋਂ ਬਾਅਦ ਨਹੀਂ ਪਤਾ। ਗਰਮੀ ਹੋਏ ਦੁਪਹਿਰੇ। ਸਵੇਰੇ ਸਵੇਰੇ ਮੈਂ ਸਾਰਾ ਝਾੜੂ ਝੂੜੂ ਕੱਢਤਾ ਇੱਧਰ ਬਾਹਰ। ਤੇ ਸਬਜ਼ੀਆਂ ਹਰੀਆਂ ਭਰੀਆਂ ਹੋ ਗਈਆਂ ਮੀਂਹ ਨਾਲ ਦੁਬਾਰਾ। ਤੇ ਇੱਧਰ ਆ ਸਾਡੀ ਆਈਟਮ ਹੁਣ ਤਿਆਰ ਆ ਮਸਤੀ ਕਰਨ ਨੂੰ। ਹੋ ਗਿਆ ਅੰਦਰ ਉਹਦੇ ਕੋਲ।
ਬੱਬੇ ਕਰ ਦੋ।
ਛੋਟਾ ਕਾਕਾ, ਇਹ ਤੋਂ ਬਹੁਤ ਬਚਾ ਬਚਾ ਕੇ ਰੱਖਣਾ ਪੈਂਦਾ। ਹੁਣ ਗਿਆ ਅੰਦਰ ਉਹ ਤੇ ਉਹ ਚੜ ਗਿਆ ਉਹਦੇ ਮੰਜੇ ਤੇ। ਉਹ
ਕਿਆ ਕਰਦਾ ਹੈ ਬੁੱਗੇ?
ਬਸ ਇਹਨੂੰ ਪਿਆਰ ਕਰਨਾ ਤਾਂ ਰਹਿੰਦਾ ਛੋਟੇ ਕਾਕੇ ਨੂੰ, ਨਾਲ ਆ ਕੇ ਪੈ ਜਾਂਦਾ ਇਹਦੇ।
ਚੁੱਪ ਕਰਾ ਦੇ ਬੁੱਗਾ ਬਸ।
ਬਹੁਤ ਪਿਆਰ ਕਰਦਾ ਇਹ ਛੋਟੇ ਵੀਰੇ ਨੂੰ ਆਪਦੇ ਨੂੰ। ਕਿੰਨਾ ਪਿਆਰ ਆਉਂਦਾ ਕਾਕੇ ਦਾ। ਹੈਂ? ਨੋਣਾ ਗਾ ਫਤਿਹ ਦਾ ਵੀਰਾ? ਫਤਿਹ ਦਾ ਵੀਰਾ ਨੋਣਾ ਬਈ। ਉਹਦੇ ਮਾਰ ਨਾ ਦੀਂ ਬਾਂਹ ਕਾਕੇ ਦੇ।
ਇੱਥੇ ਖੜ ਕੇ ਥੱਲੇ ਕਰ ਲੈ ਬੁੱਗੇ, ਜੇ ਕਰਨੀ ਹੈ। ਥੱਲੇ ਖੜ ਕੇ ਕਰ ਲੈ।
ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਮਿਲਦੇ ਆਪਾਂ ਅੱਗੇ ਤੁਹਾਨੂੰ।
ਹੱਥ ਨਾਲ ਦੱਬ ਦੇ।
ਇੱਕ ਜਣਾ ਸਪੈਸ਼ਲ ਫਤਿਹ ਦੀ ਰਾਖੀ ਤੇ ਚਾਹੀਦਾ ਗਾ, ਇਹ ਪਤਾ ਹੀ ਨਹੀਂ ਛੋਟੇ ਬੱਚੇ ਦੇ ਕੀ ਕਰਦੇ, ਸਿਰ 'ਚ ਮਾਰਦੇ ਕਿ ਕੀ, ਪਿਆਰ ਕਰਦਾ ਕਰਦਾ।
ਆਟੋ ਲਾਵਾਂ।
ਕੋਈ ਨਹੀਂ, ਕੋਈ ਨਹੀਂ। ਲੋ ਜੀ, ਟਾਈਮ ਹੋ ਗਿਆ ਜੀ 9 ਵਜੇ ਦਾ ਸਵੇਰ ਦਾ। ਤੇ ਮੈਂ ਨਹਾ ਨੂਹ ਲਈ ਹੁਣ, ਕੰਮ ਨਿਬੇੜ ਲਏ ਸੀਗੇ ਮੈਂ ਸਵੇਰ ਦੇ ਕੇਰਾਂ ਵਾਲੇ ਸਾਰੇ। ਤੇ ਇੱਧਰ ਕਾਕਾ ਦੁਬਾਰੇ ਸੌਂ ਗਿਆ। ਨਹਾਉਣ ਤੋਂ ਪਹਿਲਾਂ ਇਹਨੂੰ ਦੁੱਧ ਪਿਆ ਗਈ ਸੀਗੀ ਮੈਂ। ਦੁਬਾਰੇ ਸੌਂ ਗਿਆ ਹੁਣ ਇਹ।
ਹਾਂਜੀ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਅੱਗੇ ਵੇਖੋ ਜੀ। ਆਇਆ ਪੁੱਤ, ਉਹ ਫਿਰਦਾ ਪਰਾਂ। ਪਾਪਾ ਗਿਆ ਇਹਦਾ ਕੰਮ ਤੇ। ਆ ਜਾ, ਛੇਤੀ ਆ ਜਾ ਪੁੱਤ। ਤੇ ਇੱਧਰ ਮੈਂ ਬਣਾ ਲਿਆ ਸੀ ਰੋਟੀ ਪਾਣੀ ਸਾਰਾ 8 ਵਜੇ ਨੂੰ। ਇੱਧਰ ਤੋਰੀਆਂ ਦੀ ਸਬਜ਼ੀ ਬਣਾਈ ਸੀ ਮੈਂ ਦੁੱਧ ਪਾ ਕੇ, ਕਾਲੀ ਤੋਰੀਆਂ ਦੀ। ਤੇ ਇਹ ਦੁੱਧ ਗਰਮ ਕਰਕੇ ਰੱਖਤਾ। ਡੇਅਰੀ ਵਾਲਾ ਦੁੱਧ ਫਿਰ ਖਰਾਬ ਹੋ ਜਾਂਦਾ ਜੇ ਨਾ ਉਬਾਲ ਗਏ ਦੁਪਹਿਰ 2 ਵਜੇ, 3 ਵਜੇ ਤੱਕ। ਤੇ ਰੋਟੀ ਵੀ ਬਣਾਤੀ ਮੈਂ। ਹਾਂ, ਰੋਟੀ ਵੀ ਬਣਾਈ ਪਈ ਆ। ਤੇ ਇੱਧਰ ਆ ਗਿਆ ਸਾਡਾ ਬਾਜਾ। ਹਾਂ, ਬਾਜਾ ਸਾਡਾ ਰੋ ਰਿਹਾ। ਤੇ ਹੁਣ ਮੈਂ ਇਹਨੂੰ ਖਵਾਉਂਗੀ ਰੋਟੀ ਤੇ ਫਿਰ ਸਾਰਾ ਦਿਨ ਇਹਨਾਂ ਨੂੰ ਸਾਂਭਣ ਤੀ ਆ ਹੁਣ ਮੈਂ। ਇਹਦੇ ਡੈਡੀ ਦੇ ਹੁੰਦੇ ਹੁੰਦੇ ਮੈਂ ਨਹਾ ਲਈ, ਫਿਰ ਬੱਚਿਆਂ ਨਾਲ ਔਖਾ ਹੋ ਜਾਂਦਾ ਕੱਲੀ ਨੂੰ। ਇੱਧਰ ਆ ਜਾ। ਉਹ ਗਿਆ ਦੁਬਾਰਾ ਫੇਰ। ਇੱਕ ਕਾਕਿਆਂ ਦੇ ਸੁੱਤੇ ਸੁੱਤੇ ਦਾ ਲਾਹਾ ਹੁੰਦਾ। ਹੁਣ ਇਹ ਸੁੱਤਾ ਪਿਆ ਗਾ।